ਬਾਈ, ਤੁਸੀਂ ਗੰਨੇ ਦਾ ਰਸ ਪੀਤਾ ਹੋਏਗਾ, ਰੂਹ ਅਫਜ਼ਾ ਪੀਤਾ ਹੋਏਗਾ, ਨਾਰੀਅਲ ਪਾਣੀ ਪੀਂਦੇ ਹੋਵੋਗੇ, ਐਨਰਜੀ ਡਰਿੰਕਾਂ, ਕੋਲਡ ਡਰਿੰਕਾਂ ਪੀਂਦੇ ਹੋਵੋਗੇ, ਪਰ ਸਾਡੇ ਸ਼ਹਿਰ ਦੇ ਵਿੱਚ ਸ਼ਰਦਾਈ ਦਾ ਲੰਗਰ ਆ ਚੁੱਕਾ ਹੈ, ਜਿਹੜੀ ਕੁਦਰਤੀ ਤਰੀਕੇ ਦੇ ਨਾਲ ਤੁਹਾਡੇ ਸਰੀਰ ਦੇ ਹਰ ਰੋਗ ਨੂੰ ਵੀ ਮਿਟਾਉਂਦੀ ਹੈ ਤੇ ਤੁਹਾਨੂੰ ਤੰਦਰੁਸਤ ਵੀ ਕਰਦੀ ਹੈ।
ਤੇ ਨਾਲੇ ਗਰਮੀ ਦੇ ਵਿੱਚ ਇਹ ਕਿ ਲੀਵਰ ਠੰਡਾ ਰੱਖਦੀ ਆ ਆਪਣਾ, ਗਰਮੀ ਨਹੀਂ ਪੈਣ ਦਿੰਦੀ ਅੰਦਰ, ਗਰਮੀ ਤੋਂ ਬਚਾਉਂਦੀ, ਨਾਲੇ ਜਾਨ ਵਾਲੀ ਚੀਜ਼ ਆ ਇਹ। ਇਹ ਦਲ ਪੰਥਾਂ ਵਿੱਚ ਸੂਰਮੇ ਛਕਦੇ ਹੁੰਦੇ ਸੀ ਪਹਿਲਾਂ।
ਜੰਗਾਂ ਯੁੱਧਾਂ ਦਾ ਟਾਈਮ ਹੁੰਦਾ ਸੀਗਾ ਨਾ ਜੀ, ਤੇ ਉਦੋਂ ਸਿੰਘਾਂ ਦੇ ਸਰੀਰਾਂ ਤੇ ਫੱਟ ਲੱਗਦੇ ਸੀਗੇ, ਤਾਂ ਉਦੋਂ ਕੋਈ ਵੈਦ ਨਹੀਂ ਸੀ ਹੁੰਦਾ ਦਵਾਈ ਦਾਰੂ ਵਾਸਤੇ, ਤਾਂ ਮਹਾਰਾਜ ਨੇ ਹੁਕਮ ਕੀਤਾ ਸੀ ਸਿੰਘਾਂ ਨੂੰ।
ਤੁਸੀਂ ਵੀ ਪੀ ਲੈਂਦੇ ਹੋ ਸ਼ਰਦਾਈ?
ਪੀ ਲੈਂਦੇ ਆ ਸ਼ਰਦਾਈ। ਸ਼ਰਦਾਈ ਬਹੁਤ ਵਧੀਆ ਹੁੰਦੀ ਆ, ਜਿਹੜੇ ਖਾਲਸਾ ਜੀ ਸ਼ਰਦਾਈ ਬਣਾਉਂਦੇ ਆ, ਇਹ ਪੇਟ ਲਈ ਬਹੁਤ ਵਧੀਆ ਹੁੰਦੀ ਆ, ਠੰਡੀ ਹੁੰਦੀ ਆ, ਮਿਹਦੇ ਲਈ ਬਹੁਤ ਵਧੀਆ ਹੁੰਦੀ।
ਉਹ ਨਸ਼ਿਆਂ ਨੂੰ ਛੱਡ ਕੇ ਗੰਦ ਪਿੱਲ ਹੋਰ ਜਿਹੜਾ ਛਕਦੇ ਆ, ਆ ਕੋਕ ਪੀਂਦੇ ਆ, ਹੋਰ ਜਿਹੜੀਆਂ ਨਾ ਕੰਮ ਹੋਣ ਵਾਲੀਆਂ ਚੀਜ਼ਾਂ ਸਿਹਤ ਨੂੰ ਗਾਲਦੀਆਂ, ਉਹਨਾਂ ਤੋਂ ਹਟਾ ਕੇ ਆਪਾਂ ਨੌਜਵਾਨ ਨੂੰ ਇਹਨਾਂ ਪਾਸੇ ਇਸੇ ਇਸੇ ਪਾਸੇ ਲਾਉਣਾ ਆਪਾਂ।
ਕਾਰਨ ਆ ਕਿ ਤੁਸੀਂ ਕੋਲਡ ਡਰਿੰਕਾਂ, ਗੰਨੇ ਦਾ ਰਸ ਛੱਡ ਕੇ ਅੱਜ ਸ਼ਰਦਾਈ ਪੀਣ ਆਏ ਹੋ?
ਮੈਡਮ, ਇਹ ਹੈਲਥੀ ਆ, ਵਧੀਆ ਆ, ਇਹ ਟੇਸਟੀ ਵੀ ਆ ਤੇ ਸਿਹਤ ਲਈ ਵੀ ਵਧੀਆ ਆ।
ਇਹ ਜਿੰਨਾ ਤੱਕ ਗਰਮੀ ਪੈ ਰਹੀ ਆ ਜੀ, ਸਾਰੀਆਂ ਗਰਮੀਆਂ ਇੱਥੇ ਮਹਾਰਾਜ ਦੀ ਕਿਰਪਾ ਦੇ ਨਾਲ ਮੋਰਚਾ ਲੱਗਾ ਹੋਇਆ ਆ ਤੇ ਸਾਰੀਆਂ ਗਰਮੀਆਂ ਇੱਥੇ ਇਦਾਂ ਹੀ ਸੰਗਤ ਦੀ ਸੇਵਾ ਕਰਾਂਗੇ, ਸ਼ਰਦਾਈਆਂ ਛਕਾਵਾਂਗੇ ਜੀ।
ਸ਼ਰਦਾਈ ਦੇ ਲਈ ਮੈਂ ਬਹੁਤ ਸਾਰਾ ਸਮਾਨ ਦੇਖ ਰਹੀ ਹਾਂ, ਕਾਜੂ ਆ, ਬਦਾਮ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵਾ, ਇਹ ਇਹਨਾਂ ਚੀਜ਼ਾਂ ਤੋਂ ਤਿਆਰ?
ਜਿਹੜੀਆਂ ਗਿਰੀਆਂ ਹੁੰਦੀਆਂ ਬਦਾਮ ਦੀਆਂ, ਇਹ ਕਿਲੋ ਸਵੇਰੇ ਭੇਂਦੀਆਂ, ਰਾਤ ਨੂੰ ਰਾਤ ਨੂੰ ਠੰਡੇ ਪਾਣੀ ਵਿੱਚ ਇਹਨੂੰ ਭੇਦੀਆਂ ਭੇਂਦੀਦਾ ਆ ਆਪਾਂ, ਤੇ ਉਹਦੇ ਨਾਲ ਇਹ ਹੁੰਦਾ ਕਿ ਜਿਹੜੀ ਗਿਰੀ ਹੁੰਦੀ ਆ, ਵੈਸੇ ਦੀ ਤਸੀਰ ਉਹਦੀ ਗਰਮ ਹੁੰਦੀ ਆ, ਪਰ ਜਦੋਂ ਭੇਂਦੀਦਾ ਨਾ ਇਹਨੂੰ ਆਪਾਂ ਰਾਤ, ਉਦੋਂ ਤਸੀਰ ਠੰਡੀ ਹੋ ਜਾਂਦੀ ਆ ਜੀ।
ਸ਼ਰਦਾਈ ਦੇ ਵਿੱਚ ਤਾਂ ਜੀ ਭੰਗ ਵੀ ਹੁੰਦੀ ਹੈ, ਹੁੰਦੀ ਆ ਭੰਗ, ਸੱਚੀ ਹੈ ਇਹ?
ਜਿਹੜੀ ਇਹ ਚੀਜ਼ ਆ ਨਾ, ਜਿਹੜੀ ਰੋਡ ਦੇ ਉੱਪਰ ਆ, ਇਹ ਜਿਹੜੀ ਉਹ ਸੁੱਖ ਨਿਧਾਨ ਹੁੰਦਾ ਆ, ਇਹਨੂੰ ਸੁੱਖ ਨਿਧਾਨ ਕਹਿੰਦੇ ਆ। ਉਹ ਦਲ ਪੰਥਾਂ ਦੀ ਆਪਣੀ ਮਰਜ਼ਾਦਾ ਹੈ ਇੱਕ, ਉਹ ਇਦਾਂ ਕਿ ਆਪਾਂ ਨਸ਼ੇ ਦੇ ਤੌਰ ਤੇ ਨਹੀਂ ਛਕ ਸਕਦੇ ਇਹਨੂੰ।
ਬਾਈ, ਤੁਸੀਂ ਗੰਨੇ ਦਾ ਰਸ ਪੀਤਾ ਹੋਏਗਾ, ਰੂਹ ਅਫਜ਼ਾ ਪੀਤਾ ਹੋਏਗਾ, ਨਾਰੀਅਲ ਪਾਣੀ ਪੀਂਦੇ ਹੋਵੋਗੇ, ਐਨਰਜੀ ਡਰਿੰਕਾਂ, ਕੋਲਡ ਡਰਿੰਕਾਂ ਪੀਂਦੇ ਹੋਵੋਗੇ, ਪਰ ਸਾਡੇ ਸ਼ਹਿਰ ਦੇ ਵਿੱਚ ਸ਼ਰਦਾਈ ਦਾ ਲੰਗਰ ਆ ਚੁੱਕਾ ਹੈ, ਜਿਹੜੀ ਕੁਦਰਤੀ ਤਰੀਕੇ ਦੇ ਨਾਲ ਤੁਹਾਡੇ ਸਰੀਰ ਦੇ ਹਰ ਰੋਗ ਨੂੰ ਵੀ ਮਿਟਾਉਂਦੀ ਹੈ ਤੇ ਤੁਹਾਨੂੰ ਤੰਦਰੁਸਤ ਵੀ ਕਰਦੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਪਹੁੰਚੇ ਹੋ ਇੱਥੇ, ਲੰਗਰ ਲਗਾ ਰਹੇ ਹੋ ਸ਼ਰਦਾਈ ਦਾ, ਕਿੱਥੋਂ ਆਏ ਹੋ?
ਆਪਾਂ ਲੋਕਲ ਹੀ ਆ ਵਾਹਿਗੁਰੂ ਜੀ।
ਅੱਛਾ, ਤੇ ਕਿੰਨਾ ਸਮਾਂ ਇੱਥੇ ਤੁਸੀਂ ਰਹੋਗੇ ਹੁਣ?
ਹਾਂਜੀ। ਇਹ ਜਿੰਨਾ ਤੱਕ ਗਰਮੀ ਪੈ ਰਹੀ ਆ ਜੀ, ਸਾਰੀਆਂ ਗਰਮੀਆਂ ਇੱਥੇ ਮਹਾਰਾਜ ਦੀ ਕਿਰਪਾ ਦੇ ਨਾਲ ਮੋਰਚਾ ਲੱਗਾ ਹੋਇਆ ਆ ਤੇ ਸਾਰੀਆਂ ਗਰਮੀਆਂ ਇੱਥੇ ਇਦਾਂ ਹੀ ਸੰਗਤ ਦੀ ਸੇਵਾ ਕਰਾਂਗੇ, ਸ਼ਰਦਾਈਆਂ ਛਕਾਵਾਂਗੇ ਜੀ।
ਹਾਂਜੀ
ਅੱਛਾ, ਸ਼ਰਦਾਈ ਦੇ ਲਈ ਮੈਂ ਬਹੁਤ ਸਾਰਾ ਸਮਾਨ ਦੇਖ ਰਹੀ ਹਾਂ, ਕਾਜੂ ਆ, ਬਦਾਮ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵਾ, ਇਹ ਇਹਨਾਂ ਚੀਜ਼ਾਂ ਤੋਂ ਤਿਆਰ ਹੁੰਦੀ ਆ?
ਹਾਂਜੀ ਹਾਂਜੀ ਇਹ ਸਾਰੀਆਂ ਰਸਤਾਂ ਬਸਤਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਦੇ ਨਾਲ ਹੀ ਤਿਆਰ ਹੁੰਦੀ ਆ ਜੀ।
ਕੀ ਕੀ ਪਾਉਂਦੇ ਆ ਫਿਰ ਇਹਦੇ ਵਿੱਚ?
ਇਹਦੇ 'ਚ ਪੈਂਦੀਆਂ ਜੀ ਹਰੀਆਂ ਇਲਾਇਚੀਆਂ, ਕਾਲੀਆਂ ਮਿਰਚਾਂ, ਸੌਂਫ, ਗੁਲਾਬ ਦੇ ਪੱਤੇ, ਖਸਖਸ ਤੇ ਬਦਾਮ ਦੀਆਂ ਗਰੀਆਂ ਨਾਲ ਮਗਜ ਪੈਂਦੇ ਆ ਜੀ ਇਹਦੇ। ਹਾਂਜੀ,
ਕਿੰਨੇ ਕੁ ਗ੍ਰਾਮ ਇਹ ਸਾਰੀਆਂ ਚੀਜ਼ਾਂ ਪੈ ਜਾਂਦੀਆਂ?
ਇਹ ਦੇਖ ਲਓ ਜੀ, ਜਿਹੜੀਆਂ ਗਿਰੀਆਂ ਹੁੰਦੀਆਂ ਬਦਾਮ ਦੀਆਂ, ਇਹ ਕਿਲੋ ਸਵੇਰੇ ਭੇਂਦੀਆਂ, ਰਾਤ ਨੂੰ ਰਾਤ ਨੂੰ ਠੰਡੇ ਪਾਣੀ ਵਿੱਚ ਇਹਨੂੰ ਭੇਜਦੀਆਂ ਭੇਂਦੀਦਾ ਆ ਆਪਾਂ, ਤੇ ਉਹਦੇ ਨਾਲ ਇਹ ਹੁੰਦਾ ਕਿ ਜਿਹੜੀ ਗਿਰੀ ਹੁੰਦੀ ਆ, ਵੈਸੇ ਦੀ ਤਸੀਰ ਉਹਦੀ ਗਰਮ ਹੁੰਦੀ ਆ, ਪਰ ਜਦੋਂ ਭੇਂਦੀਦਾ ਨਾ ਇਹਨੂੰ ਆਪਾਂ ਰਾਤ, ਉਦੋਂ ਤਸੀਰ ਠੰਡੀ ਹੋ ਜਾਂਦੀ ਆ ਜੀ। ਨਾਲੇ ਰਗੜਨ ਦੇ ਨਾਲ ਹੋਰ ਤਸੀਰ ਠੰਡੀ ਹੋ ਜਾਂਦੀ ਹੈ ਜੀ।
ਇਹ
ਜਿਹੜੀ ਸੌਂਫ ਆ ਉਹ ਠੰਡੀ ਹੁੰਦੀ, ਸ਼ੱਕਰ ਜਿਹੜੀ ਪਾਈ ਦੀ ਉਹ ਵੀ ਠੰਡੀ ਹੁੰਦੀ, ਇਲਾਇਚੀਆਂ ਵੀ ਠੰਡੀਆਂ ਹੁੰਦੀਆਂ, ਇਹਦੀ ਤਸੀਰ ਠੰਡੀ ਹੁੰਦੀ ਆ ਜੀ। ਤੇ ਨਾਲੇ ਗਰਮੀ ਦੇ ਵਿੱਚ ਇਹ ਕਿ ਲੀਵਰ ਠੰਡਾ ਰੱਖਦੀ ਆ ਆਪਣਾ, ਗਰਮੀ ਨਹੀਂ ਪੈਣ ਦਿੰਦੀ ਅੰਦਰ, ਗਰਮੀ ਤੋਂ ਬਚਾਉਂਦੀ, ਨਾਲੇ ਜਾਨ ਵਾਲੀ ਚੀਜ਼ ਆ ਇਹ। ਇਹ ਜਿਹੜੀ ਖੁਰਾਕ ਹੈ ਨਾ, ਇਹ ਦਲ ਪੰਥਾਂ ਵਿੱਚ ਸੂਰਮੇ ਛਕਦੇ ਹੁੰਦੇ ਸੀ ਪਹਿਲਾਂ, ਹੁਣ ਵੀ ਛਕਦੇ ਆ, ਪਰ ਇਦਾਂ ਹੈ ਕਿ ਹੁਣ ਸਰਕਾਰ ਦੀਆਂ ਨਾਕਾਮੀਆਂ ਕਰਕੇ ਜਿਹੜੇ ਆਪਣੇ ਨੌਜਵਾਨ ਆ ਨਸ਼ਿਆਂ ਵੱਲ ਤੁਰ ਰਹੇ ਆ ਜਿਹੜੇ ਹੁਣ, ਉਹਨਾਂ ਨੂੰ ਆਪਾਂ ਜਿਹੜਾ ਖੁਰਾਕ ਆ ਆਪਾਂ ਰੋਡ ਤੇ ਲਿਆ ਕੇ ਉਹਨਾਂ ਨੂੰ ਉਹਨਾਂ ਦੇ ਮੂੰਹ ਨੂੰ ਲਵਾਈ ਜਾਏ, ਤਾਂ ਕਿ ਉਹਨਾਂ ਦਾ ਸਵਾਦ ਪਤਾ ਲੱਗੇ, ਉਹ ਨਸ਼ਿਆਂ ਨੂੰ ਛੱਡ ਕੇ ਗੰਦ ਪਿੱਲ ਹੋਰ ਜਿਹੜਾ ਛਕਦੇ ਆ, ਆ ਕੋਕ ਪੀਂਦੇ ਆ, ਹੋਰ ਜਿਹੜੀਆਂ ਨਾ ਕੰਮ ਹੋਣ ਵਾਲੀਆਂ ਚੀਜ਼ਾਂ ਸਿਹਤ ਨੂੰ ਗਾਲਦੀਆਂ, ਉਹਨਾਂ ਤੋਂ ਹਟਾ ਕੇ ਆਪਾਂ ਨੌਜਵਾਨ ਨੂੰ ਇਹਨਾਂ ਪਾਸੇ ਇਸੇ ਇਸੇ ਪਾਸੇ ਲਾਉਣਾ ਆਪਾਂ, ਕਿਉਂਕਿ ਇਹ ਜਾਨ ਪਾਉਣ ਵਾਲੀ ਚੀਜ਼ ਆ ਸਰੀਰ ਵਿੱਚ, ਸਰੀਰ ਨੂੰ ਤਗੜਾ ਕਰਦੀ ਆ, ਬਦਾਮਾਂ ਤੋਂ ਬਣੀ ਹੋਈ ਚੀਜ਼ ਆ ਇਹ, ਤਾਂ ਕਰਕੇ ਜੀ
ਗੁਰੂ ਮਹਾਰਾਜ ਨੇ ਤੁਹਾਨੂੰ ਡਿਊਟੀ ਬਖਸ਼ ਦਿੱਤੀ ਹੈ ਲੋਕਾਂ ਦਾ ਭਲਾ ਕਰਨ ਲਈ।
ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਹੁੰਦਾ ਹੈ ਜੀ ਸਾਰਾ। ਮਹਾਰਾਜ ਨੇ ਜਿੱਥੇ ਡਿਊਟੀਆਂ ਲਾਈਆਂ ਸਿੰਘ ਉੱਥੇ ਡੁੱਟੇ ਹੋਏ ਆ ਜੀ। ਇਹ
ਅੱਛਾ, ਤੁਸੀਂ ਨਸ਼ੇ ਦੀ ਗੱਲ ਕੀਤੀ, ਆਪਾਂ ਕਈ ਵਾਰ ਕਹਿ ਦਿੰਦੇ ਆ ਕਿ ਸ਼ਰਦਾਈ ਦੇ ਵਿੱਚ ਤਾਂ ਜੀ ਭੰਗ ਵੀ ਹੁੰਦੀ ਹੈ, ਹੁੰਦੀ ਆ ਭੰਗ, ਸੱਚੀ ਹੈ ਇਹ?
ਜਿਹੜੀ ਇਹ ਚੀਜ਼ ਆ ਨਾ ਜਿਹੜੀ ਰੋਡ ਦੇ ਉੱਪਰ ਆ, ਇਹ ਜਿਹੜੀ ਉਹ ਸੁੱਖ ਨਿਧਾਨ ਹੁੰਦਾ ਆ, ਜਿਹਨੂੰ ਸੁੱਖ ਨਿਧਾਨ ਕਹਿੰਦੇ ਆ, ਉਹ ਦਲ ਪੰਥਾਂ ਦੀ ਆਪਣੀ ਮਰਜ਼ਾਦਾ ਹੈ ਇੱਕ। ਉਹ ਇਦਾਂ ਕਿ ਆਪਾਂ ਨਸ਼ੇ ਦੇ ਤੌਰ ਤੇ ਨਹੀਂ ਛਕ ਸਕਦੇ ਇਹਨੂੰ। ਗੁਰੂ ਸਾਹਿਬ ਨੇ ਉਹ ਹੁਕਮ ਲਾਇਆ ਸੀ ਗੁਰੂ ਪੰਥ ਖਾਲਸੇ ਨੂੰ ਕਿ ਇਹ ਜਦੋਂ ਸੂਰਮੇ ਛਕਣਗੇ ਨਾ ਇਹਨੂੰ, ਸੁੱਖ ਨਿਧਾਨ ਛਕ ਕੇ ਸਿੰਘ ਜਿਹੜੇ ਸ਼ਸਤਰ ਵਿਦਿਆ ਦਾ ਅਭਿਆਸ ਕਰਨਗੇ, ਉਹ ਸੁੱਖ ਨਿਧਾਨ ਛਕਣ ਦਾ ਇਹ ਫਾਇਦਾ ਕਿ ਉਹ ਨਾ ਮਨ ਲੀਨ ਹੋ ਜਾਂਦਾ, ਇੱਕ ਚੀਜ਼ ਜਿਹੜਾ ਕਾਰਜ ਕਰ ਰਹੇ ਆ ਉਹਦੇ 'ਚ ਮਨ ਆਪਣਾ ਇਕਾਗਰ ਹੋ ਜਾਂਦਾ। ਔਰ ਛਕ ਕੇ ਸਿੰਘ ਸ਼ਸਤਰ ਵਿਦਿਆ ਦਾ ਅਭਿਆਸ ਕਰਨ, ਬਾਣੀ ਪੜ੍ਹਨ ਦਾ ਅਭਿਆਸ ਕਰਨ, ਸਿਮਰਨ ਦਾ ਅਭਿਆਸ ਕਰਨ, ਨਾ ਕਿ ਨਸ਼ੇ ਦੇ ਤੌਰ ਤੇ ਛਕਣ।
ਕਿੰਨੇ ਕੁ ਲੋਕ ਤੁਹਾਡੇ ਕੋਲ ਇੱਥੇ ਆ ਕੇ ਖੜਦੇ ਆ, ਪੀਂਦੇ ਆ ਸ਼ਰਦਾਈ?
ਇੱਥੇ ਦੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਚਾਰ, ਸਾਢੇ ਚਾਰ, ਪੰਜ ਵਜੇ ਤੱਕ ਇੱਥੇ ਸੰਗਤਾਂ ਆਈ ਜਾਂਦੀਆਂ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਆਈ ਜਾਂਦੇ, ਛਕੀ ਜਾਂਦੇ ਜੀ।
ਫਿਰ ਇੰਨੀਆਂ ਮਹਿੰਗੀਆਂ ਤੁਸੀਂ ਇਹਦੇ ਵਿੱਚ ਚੀਜ਼ਾਂ ਪਾਈਆਂ ਵਾ, ਫਿਰ ਕਿੰਨਾ ਕੁ ਮਹਿੰਗਾ ਗਲਾਸ ਵੀ ਹੋ ਜਾਂਦਾ?
ਇਹ ਬਾਟਾ ਹੈ ਜੀ, ਪੁਰਾਤਨ ਮਰਜ਼ਾਦਾ ਦੇ ਅਨੁਸਾਰ ਸਰਬਲੋਹ ਦੇ ਬਾਟੇ ਰੱਖੇ ਹੋਏ ਆ ਜੀ, ਨਾਲ ਰੇਤਾ ਰੱਖੀ ਹੋਈ ਆ ਜੀ।
ਹਾਂ।
ਰੇਤਾ ਦੇ ਨਾਲ ਬਾਟੇ ਸੋਧੀ ਦੇ ਸੁੱਕ ਮਾਂਜ ਕਰਕੇ ਫਿਰ ਛਕਾਈ ਦੇ ਆ ਜੀ। ਪੰਜਾਹ ਰੁਪਏ ਦਾ ਬਾਟਾ ਹੈ ਜੀ। ਇਹ ਜਿਹੜੇ ਸਰਬਲੋਹ ਦੇ ਬਾਟੇ ਆ ਨਾ ਜੀ, ਇਹ ਆਪਾਂ ਗੁਰ ਸਿੱਖਾਂ ਵਾਸਤੇ ਰੱਖੇ ਹੋਏ, ਜਿਹੜੇ ਬਾਣੀ ਬਾਣੀ ਵਾਲੇ ਸਿੰਘ ਹੁੰਦੇ, ਸਾਡੇ ਚੜ੍ਹਦੀ ਕਲਾ ਵਾਲੇ ਸਿੰਘ ਹੁੰਦੇ। ਜਿਹੜੇ ਦੂਜੇ ਆਉਂਦੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦੇ ਬੰਦੇ ਨੇ ਆਉਣਾ, ਕਿਸੇ ਨੂੰ ਕਹਿ ਨਹੀਂ ਸਕਦੇ ਤੂੰ ਨਹੀਂ ਛਕ ਸਕਦਾ।
ਮਤਲਬ ਫਰਕ ਹੁੰਦਾ ਇੱਕ ਸਰਵਲੋ ਦੇ ਭਾਂਡੇ 'ਚ ਜਿਹੜੀ ਤਿਆਰ ਹੋਈ ਆ, ਇੱਕ ਜਿਹੜੀ ਆਮ ਭਾਂਡੇ 'ਚ ਲੋਕ ਸ਼ਰਦਾਈ ਤਿਆਰ ਕਰਦੇ ਆ।
ਜਿਹੜੀ ਸਰਵਲੋਹ ਦੇ ਬਰਤਨ ਵਿੱਚ ਤਿਆਰ ਕੀਤੀ ਚੀਜ਼ ਆਪਾਂ ਛਕਦੇ ਹਾਂ ਜੀ, ਉਹ ਆਪਣੇ ਸਰੀਰ ਨੂੰ ਆਇਰਨ ਦਿੰਦੀ ਆ ਤੇ ਬਿਮਾਰੀਆਂ ਤੋਂ ਆਪਾਂ ਨੂੰ ਦੂਰ ਕਰਦੀ ਆ।
ਹੂੰ
ਤੇ ਇੱਕ ਆ ਜਿਹੜੀ ਆਪਾਂ ਤੇ ਸਰੋਤਰ ਤੇ ਆਪਾਂ ਰਗੜਾ ਤਿਆਰ ਕਰਦੇ ਆ, ਲਾਲ ਪੱਥਰੀ ਆ, ਇਹ ਠੰਡੀ ਹੁੰਦੀ ਆ। ਤੇ ਆ ਨਿੰਮ ਦਾ ਇੱਕ ਸਰੋਤਰ ਹੁੰਦਾ, ਇਹਦੇ ਨਾਲ ਆਪਣੇ ਸਰੀਰ ਨੂੰ ਬਿਮਾਰੀਆਂ ਨਹੀਂ ਲੱਗਦੀਆਂ। ਜਿਹੜੀ ਨਿੰਮ ਹੁੰਦੀ ਆ ਆਪਣੇ ਸਰੀਰ ਨੂੰ ਤੰਦਰੁਸਤ ਰੱਖਦੀ ਆ, ਇਹਦੇ ਨਾਲ ਸਰੀਰ ਨੂੰ ਬਿਮਾਰੀਆਂ ਨਹੀਂ ਲੱਗਦੀਆਂ।
ਇਹ ਨਿੰਮ ਦਾ ਮੈਂ ਦੇਖ ਰਹੀ ਹਾਂ, ਇਹ ਨਿੰਮ ਦਾ ਤਿਆਰ ਕੀਤਾ ਹੋਇਆ।
ਹਾਂਜੀ, ਨਿੰਮ ਦਾ ਤਿਆਰ ਕੀਤਾ ਹੋਇਆ ਆ। ਇਹ ਲਾਲ ਪੱਥਰੀ ਆ ਜੀ, ਇਹ ਠੰਡੀ ਹੁੰਦੀ ਆ। ਤੇ ਸ਼ਰਦਾਈ ਇਹ 'ਚ ਤਿਆਰ ਕਰਦੀ ਦੀ ਸ਼ਰਦਾਈ ਵੀ ਐਨ ਠੰਡੀ ਆਪਣੇ ਸਰੀਰ ਨੂੰ ਰੱਖਦੀ ਆ।
ਇਹ ਫਿਰ ਕਿੰਨਾ ਕੁ ਤਿਆਰ ਲੱਗਦਾ ਇਹਨੂੰ ਘੋਟਣਾ, ਇਹਨੂੰ ਪੂਰਾ ਤਿਆਰ ਕਰਨ ਦੇ ਵਿੱਚ?
ਵਧੀਆ ਤਿਆਰ ਕਰਨ ਲਈ ਜੀ ਇਹਨੂੰ ਘੱਟੋ ਘੱਟ ਘੰਟਾ ਇੱਕ, ਅੱਧਾ ਪੌਣਾ ਘੰਟਾ ਲੱਗ ਜਾਂਦਾ ਆ ਪੂਰਾ, ਜਾਣੀ ਕਿ ਇਹਨੂੰ ਚੰਗੀ ਤਰ੍ਹਾਂ ਐਨ ਜਿਹੜਾ ਬਦਾਮਾਂ ਦਾ ਹੁੰਦਾ ਆ ਤੇਲ ਨਿਕਲਦਾ ਆ, ਐਨ ਚੰਗੀ ਤਰ੍ਹਾਂ ਇਹਨੂੰ ਪੀਸ ਕੇ ਚੰਗੀ ਤਰ੍ਹਾਂ ਘੋੜ ਕੇ ਫੇਰ ਆਪਾਂ ਤਿਆਰ ਕਰੀਦੀ ਆ ਜੀ।
ਹੂੰ ਅੱਛਾ, ਜਿਹੜੀ ਸ਼ਰਦਾਈ ਹੈ ਇਹ ਨਾਮ ਬਾਣੀ ਪੜ੍ਹ ਕੇ ਬਣਾਈ ਜਾਂਦੀ ਆ?
ਨਹੀਂ ਜੀ, ਜਿਹੜਾ ਆਪਾਂ ਦਲ ਪੰਥਾਂ ਵਿੱਚ ਤਿਆਰ ਕਰਦੇ ਆ, ਸੁੱਖ ਨਿਧਾਨ ਪਾ ਕੇ ਸ਼ਹੀਦਾਂ ਫੌਜਾਂ ਨੂੰ ਜਿਹੜਾ ਭੋਗ ਲੱਗਦਾ, ਉਹ ਉਹਦੀ ਅਰਦਾਸ ਬੇਨਤੀ ਕਰੀਦੀ ਆ। ਸ਼ਹੀਦੀ ਦੇਗਾਂ ਦੇ ਸ਼ਲੋਕ ਵੀ ਸਾਰਾ ਵਿਧੀ ਦੇ ਨਾਲ ਗੁਰੂ ਸਾਹਿਬ ਦੀ ਦੱਸੀ ਹੋਈ ਮਰਯਾਦਾ ਦੇ ਨਾਲ ਤਿਆਰ ਹੁੰਦਾ। ਪਰ ਜਿਹੜਾ ਆਪਾਂ ਇੱਥੇ ਰੋਡ ਦੇ ਉੱਪਰ ਕਰਨਾ ਆ, ਇਹਦੇ ਵਿੱਚ ਆਪਾਂ ਨਾ ਅਰਦਾਸ ਬੇਨਤੀ ਕਰਨੀ ਕੋਈ, ਨਾ ਇਹ 'ਚ ਕੋਈ ਬਾਣੀ ਪੜ੍ਹੀ ਦੀ, ਕਿਉਂਕਿ ਇੱਥੇ ਹਰ ਇੱਕ ਤਰ੍ਹਾਂ ਦੇ ਬੰਦੇ ਨੇ ਛਕਣ ਆਉਣਾ। ਇੱਥੇ ਫਿਰ ਆਪਾਂ ਫੌਜਾਂ ਨੂੰ ਭੋਗ ਨਹੀਂ ਲਾ ਸਕਦੇ, ਸ਼ਹੀਦਾਂ ਫੌਜਾਂ ਨੂੰ। ਇੱਥੇ ਹਰ ਇੱਕ ਤਰ੍ਹਾਂ ਦੇ ਬੰਦੇ ਨੇ ਛਕਣ ਆਉਣਾ। ਇਹ ਸਿਰਫ ਇੱਕ ਸ਼ਰਦਾਈ ਆ, ਨੋਰਮਲ ਸਰੀਰ ਨੂੰ ਜਾਨ ਪਾਉਣ ਵਾਲੀ ਚੀਜ਼ ਆ, ਐਨਰਜੀ ਵਾਲੀ ਚੀਜ਼ ਆ, ਇਹ ਉਹ ਚੀਜ਼ ਆ ਜਿੱਦਾਂ।
ਅੱਛਾ, ਤੁਸੀਂ ਭੰਗ ਦਾ ਜ਼ਿਕਰ ਕਰ ਰਹੇ ਸੀ ਕਿ ਭੰਗ ਜਿਹੜੀ ਨਹੀਂ ਮਿਲਾਈ ਜਾਂਦੀ, ਭੰਗ ਦਾ ਵੀ ਕੋਈ ਇਤਿਹਾਸ ਆ?
ਭੰਗ ਦਾ ਇਤਿਹਾਸ ਇਹ ਆ ਜੀ, ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਜੰਗਾਂ ਯੁੱਧਾਂ ਦਾ ਟਾਈਮ ਹੁੰਦਾ ਸੀਗਾ ਨਾ ਜੀ, ਤੇ ਉਦੋਂ ਸਿੰਘਾਂ ਦੇ ਸਰੀਰਾਂ ਤੇ ਫੱਟ ਲੱਗਦੇ ਸੀਗੇ, ਤਾਂ ਉਦੋਂ ਕੋਈ ਵੈਦ ਨਹੀਂ ਸੀ ਹੁੰਦਾ ਦਵਾਈ ਦਾਰੂ ਵਾਸਤੇ। ਤਾਂ ਮਹਾਰਾਜ ਨੇ ਹੁਕਮ ਕੀਤਾ ਸੀ ਸਿੰਘਾਂ ਨੂੰ ਵੀ ਜੇ ਸਿੰਘਾਂ ਦੇ ਸਰੀਰਾਂ ਤੇ ਫੱਟ ਲੱਗਦੇ ਆ, ਤਾਂ ਜਦੋਂ ਸਿੰਘ ਇਹ ਪੰਜ ਪੱਤੇ ਜਾਣੀ ਕਿ ਪਾਉਂਦੇ ਆ ਵਿੱਚ ਦੇਗ ਦੇ, ਜਦੋਂ ਤਿਆਰ ਕਰਦੇ ਆ, ਉਹਦੇ ਨਾਲ ਇਹ ਆ ਵੀ ਜਦੋਂ ਜਾਣੀ ਕਿ ਉਹਦੇ ਰਸ ਦੇ ਵਿੱਚ ਸਿੰਘ ਐਨ ਪੂਰੇ ਨਿੱਤਰਦੇ ਆ ਤੇ ਉਹਦਾ ਦਰਦ ਮਹਿਸੂਸ ਨਹੀਂ ਹੁੰਦਾ ਫੱਟ ਜਦੋਂ ਲੱਗਦੇ ਆ। ਤੇ ਇੱਕ ਇਹ ਜਾਣੀ ਕਿ ਜਿਹੜਾ ਭੰਗ ਪਾਉਂਦੇ, ਇਹਦੇ ਨਾਲ ਜਿਹੜੀ ਆਪਾਂ ਕੰਮ ਦੇ ਵਿੱਚ ਆਪਾਂ ਰੁਚੀ ਲਾਉਂਦੇ ਆ, ਉਹਦੇ ਵਿੱਚ ਧਿਆਨ ਲੱਗਦਾ ਆ। ਤਾਂ ਕਈ ਸਿੰਘਾਂ ਨੇ ਜਦੋਂ ਜੰਗ ਲੜਦੇ ਆ, ਘੋੜਸਵਾਰੀ ਕਰਦੇ ਆ, ਤਾਂ ਉਹਦੇ ਵਿੱਚ ਫਿਰ ਜਦੋਂ ਇਹ ਸਰੀਰ ਨੂੰ ਲੱਗਦੀ ਆ, ਜਦੋਂ ਚੜ੍ਹਦੀ ਆ, ਤੇ ਉਹਦੇ ਵਿੱਚ ਜਿਹੜਾ ਬੰਦਾ ਕੰਮ ਕਰਦਾ ਜਾਂ ਇਹ ਪਾਠ ਸਿਮਰਨ ਕਰਦਾ, ਉਹਦੇ ਵਿੱਚ ਸੁਰਤ ਜੁੜਦੀ ਆ।
ਵੀ ਆਮ ਬੰਦਾ ਬਣਾ ਲੂਗਾ ਜਿਹੜਾ ਨਾਮ ਬਾਣੀ ਨਹੀਂ ਪੜੂਗਾ, ਤਿਆਰ ਕਰ ਲੂ ਸ਼ਰਦਾਈ?
ਨਹੀਂ ਜੀ, ਸ਼ਰਦਾਈ ਤਿਆਰ ਕਰਨ ਦੀ ਮਰਿਆਦਾ ਹੁੰਦੀ ਆ ਜੀ, ਗੁਰੂ ਘਰ ਨੂੰ ਭੋਗ ਲੱਗਦਾ ਆ, ਸ਼ਹੀਦਾਂ ਸਿੰਘਾਂ ਦੀ ਅਰਦਾਸ ਹੁੰਦੀ ਆ। ਇਸ ਕਰਕੇ ਜਾਣੀ ਕਿ ਸ਼ਰਦਾਈ ਤਿਆਰ ਕਰ ਸਕਦੇ, ਪਰ ਜਿਹੜਾ ਸ਼ਹੀਦੀ ਰਗੜੇ ਆ, ਉਹ ਆਪਾਂ ਸ਼ਹੀਦਾਂ ਸਿੰਘਾਂ ਦਾ ਆਪਾਂ ਅਰਦਾਸ ਬੇਨਤੀ ਸੋਧ ਕੇ ਆਪਾਂ ਤਿਆਰ ਕਰੀਦੀ ਆ। ਇਸ ਕਰਕੇ ਇਹ ਮਹਾਰਾਜ ਵੱਲੋਂ ਸਿੰਘਾਂ ਨੂੰ ਹੁਕਮ ਆ ਸ਼ਰਦਾਈ ਤਿਆਰ ਕਰਨ ਦਾ ਜੀ।
ਟੇਸਟ ਕਿੱਦਾਂ ਦਾ ਹੁੰਦਾ?
ਟੇਸਟ ਵਧੀਆ ਹੁੰਦਾ ਆ, ਜਾਣੀ ਕਿ ਬਦਾਮ, ਕਾਜੂ, ਖਸਖਸ, ਮਗਜ ਵਗੈਰਾ ਚੀਜ਼ਾਂ ਪਾ ਕੇ ਵਧੀਆ ਟੇਸਟ ਹੈ। ਗੁਲਾਬ ਦੇ ਪੱਤੇ ਪਾ ਕੇ ਵਧੀਆ। ਜਿਹੜੀ ਆਪਾਂ ਕੋਕ, ਲਿਮਕਾ, ਫੈਂਟਾ ਪੀਂਦੇ ਆ, ਹੁਣ ਨਵੀਂ ਚੀਜ਼ ਇੱਕ ਤਿਆਰ ਕੀਤੀ ਗਈ ਹੈ ਵੀਹ ਰੁਪਏ ਦੀ ਜਿਹੜੀ ਬੋਤਲ ਆਉਂਦੀ ਆ ਸਟਿੰਗ ਦੀ, ਉਹ ਬੜੀ ਸਰੀਰ ਨੂੰ ਜਾਣੀ ਕਿ ਨੁਕਸਾਨ ਕਰਦੀ ਆ। ਆਪਾਂ ਨੂੰ ਇਹ ਚੀਜ਼ਾਂ ਛੱਡ ਕੇ ਆਪਾਂ ਨੂੰ ਜਿਹੜੀ ਗੁਰੂ ਮਰਿਆਦਾ, ਪੁਰਾਤਨ ਮਰਿਆਦਾ ਅਨੁਸਾਰ ਜਿਹੜੇ ਮਹਾਰਾਜ ਜੀ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੋਈ ਆ ਸ਼ਹੀਦੀ ਦੇਗਾਂ, ਇਹ ਆਪਾਂ ਨੂੰ ਛਕਣੀਆਂ ਚਾਹੀਦੀਆਂ ਜੋ ਆਪਣੇ ਸਰੀਰ ਨੂੰ ਤਾਕਤ ਦਿੰਦੀਆਂ ਆ। ਬਾਕੀ ਕੋਲਡ ਡਰਿੰਕਾਂ ਦੇ ਵਿੱਚ ਕੈਮੀਕਲ ਪਾਏ ਹੁੰਦੇ ਆ ਜੋ ਆਪਣੀ ਸਿਹਤ ਨੂੰ ਨੁਕਸਾਨ ਕਰਦੇ ਆ, ਵਿੱਚ ਗੈਸ ਹੁੰਦੀ ਆ ਉਹਨਾਂ ਦੇ। ਉਹ ਚੀਜ਼ਾਂ ਨੂੰ ਛੱਡ ਕੇ ਆਪਾਂ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਨੂੰ ਆਪਾਂ ਇੱਧਰ ਜੋੜੀਏ ਵਧੀਆ। ਜਿਹੜੇ ਭਲਵਾਨੀ ਕਰਦੇ ਆ ਉਹ ਵੀ ਜਿਹੜੇ ਪਹਿਲਵਾਨ ਆ ਉਹ ਆਪਣੇ ਰਗੜੇ ਤਿਆਰ ਕਰਕੇ ਛਕਦੇ ਆ।
ਸੋ ਬਿਲਕੁਲ ਆਯੁਰਵੈਦਿਕ ਕੁਦਰਤੀ ਤਰੀਕੇ ਦੇ ਨਾਲ ਬਾਣਾ ਜਿਹੜਾ ਗੁਰੂ ਦਾ ਪਾ ਕੇ ਨਿਹੰਗ ਸਿੰਘ ਇੱਥੇ ਸ਼ਰਦਾਈ ਦਾ ਲੰਗਰ ਲਾ ਰਹੇ ਨੇ, ਸ਼ਰਦਾਈ ਤਿਆਰ ਕਰ ਰਹੇ ਨੇ, ਜਿਸ ਤੇ ਤੁਹਾਡੇ ਸਰੀਰ ਨੂੰ ਫਾਇਦੇ ਹੋਣਗੇ। ਕੋਲਡ ਡਰਿੰਕਾਂ, ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਇਹਨਾਂ ਗੁਰੂ ਦੇ ਸਿੰਘਾਂ ਦਾ ਕਹਿਣਾ ਹੈ ਜਿੰਨਾ ਹੋ ਸਕੇ ਇਸ ਕੁਦਰਤੀ ਤਰੀਕੇ ਨੂੰ ਅਪਣਾਓ ਤੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ। ਪੂਰੇ ਗਰਮੀਆਂ ਦੇ ਵਿੱਚ ਸ਼ਹਿਰ ਗੁਰਾਇਆਂ ਦੇ ਵਿੱਚ ਲੰਗਰ ਲਗਾ ਰਹੇ ਨੇ। ਅਗਰ ਤੁਸੀਂ ਵੀ ਸ਼ਹਿਰ ਦੇ ਆਸ-ਪਾਸ ਰਹਿੰਦੇ ਹੋ, ਦੂਰ ਦਰਾਡੇ ਵੀ ਹੋ, ਤਾਂ ਤੁਸੀਂ ਇੱਥੇ ਆ ਕੇ ਸ਼ਰਦਾਈ ਦਾ ਲੰਗਰ ਇਹਨਾਂ ਦੇ ਕੋਲ ਛਕ ਸਕਦੇ ਹੋ। ਤੁਸੀਂ ਵੀ ਪੀ ਲੈਂਦੇ ਹੋ ਸ਼ਰਦਾਈ?
ਪੀ ਲੈਂਦੇ ਆ ਸ਼ਰਦਾਈ। ਸ਼ਰਦਾਈ ਬਹੁਤ ਵਧੀਆ ਹੁੰਦੀ ਆ, ਜਿਹੜੇ ਖਾਲਸਾ ਜੀ ਸ਼ਰਦਾਈ ਬਣਾਉਂਦੇ ਆ, ਇਹ ਪੇਟ ਲਈ ਬਹੁਤ ਵਧੀਆ ਹੁੰਦੀ ਆ, ਠੰਡੀ ਹੁੰਦੀ ਆ, ਮੈਦੇ ਲਈ ਬਹੁਤ ਵਧੀਆ ਹੁੰਦੀ ਆ, ਅੰਦਰਲੀ ਗਰਮੀ ਕੱਢ ਦਿੰਦੀ ਆ ਜੀ।
ਮਤਲਬ ਅੰਦਰਲੀ ਗਰਮੀ ਲਈ ਵੀ ਵਧੀਆ। ਕਹਿੰਦੇ ਹਾਰਟ ਅਟੈਕ ਆ, ਬੀਪੀ ਆ, ਖੂਨ ਪਤਲਾ, ਇਹ ਵੀ ਚੀਜ਼ਾਂ ਦੂਰ ਕਰਦੀ ਆ।
ਇਹ ਵੀ ਚੀਜ਼ਾਂ ਦੂਰ ਕਰਦੀ ਆ, ਕਿਉਂਕਿ ਹਰਬਲ ਚੀਜ਼ਾਂ ਪਾਈਆਂ ਜਾਂਦੀਆਂ, ਸਾਰੀਆਂ ਸਾਹਮਣੇ ਪਾਈਆਂ ਜਾਂਦੀਆਂ, ਕੋਈ ਲੁਕੋ ਨਹੀਂ ਹੈਗਾ।
ਐਨੇ ਫਾਇਦੇ ਹਾਂ। ਤੇ ਜਿਹੜੇ ਬੱਚੇ ਕੋਲਡ ਡਰਿੰਕ, ਐਨਰਜੀ ਡਰਿੰਕਾਂ ਪੀਂਦੇ ਆ, ਲੱਗਦਾ ਕਿ ਉਹ ਛਡਵਾ ਸਕਦੇ ਆ?
ਹਾਂ, ਉਹ ਉਹ ਉਹਨਾਂ ਤੋਂ ਇਹ ਸੌ ਗੁਣਾ ਬੈਟਰ ਹੈ ਸ਼ਰਦਾਈ ਜਿਹੜੀ ਹੈ।
ਹੂੰ ਹੂੰ
ਉਹ ਐਨਰਜੀ ਡਰਿੰਕ ਦਾ ਉਹਦਾ ਬਣਦੇ ਆ ਕੈਮੀਕਲ ਦੇ, ਇਹ ਸਾਹਮਣਾ ਸਾਹਮਣੇ ਆ ਸਾਰਾ ਕੁਝ ਜੋ ਵੀ ਹੈਗਾ।
ਹੂੰ ਸੋ ਇੱਥੇ ਲਗਾਤਾਰ ਲੋਕ ਸ਼ਰਦਾਈ ਪੀਣ ਦੇ ਲਈ ਆ ਰਹੇ ਆ। ਬਾਈ ਜੀ, ਅ, ਸ਼ਰਦਾਈ ਪੀ ਰਹੇ ਹੋ, ਸਵਾਦ ਲੱਗਦੀ ਹੈ?
ਸ਼ਰਦਾਈ ਇੱਕ ਬਹੁਤ ਵਧੀਆ ਜੀ, ਬਹੁਤ ਵਧੀਆ ਟੇਸਟ ਹੈ।
ਹੈ ਅੱਛਾ, ਇਹ ਕਿਹੜੇ ਕਾਰਨ ਆ ਕਿ ਤੁਸੀਂ ਕੋਲਡ ਡਰਿੰਕਾਂ, ਗੰਨੇ ਦਾ ਰਸ ਛੱਡ ਕੇ ਅੱਜ ਸ਼ਰਦਾਈ ਪੀਣ ਆਏ ਹੋ?
ਹਾਂਜੀ ਮੈਡਮ, ਇਹ ਹੈਲਥੀ ਆ, ਵਧੀਆ ਆ, ਇਹ ਟੇਸਟੀ ਵੀ ਆ ਤੇ ਸਿਹਤ ਲਈ ਵੀ ਵਧੀਆ ਆ।
ਹੂੰ ਹੂੰ
ਇਹਦੇ ਵਿੱਚ ਭਾਜੀ ਹੁਣੀ ਬਹੁਤ ਕੁਝ ਪਾਇਆ ਜਿਹੜਾ ਆਪਣੀ ਸਿਹਤ ਲਈ ਬਹੁਤ ਜ਼ਰੂਰੀ ਆ ਚੀਜ਼ਾਂ, ਜਿੱਦਾਂ ਬਦਾਮ ਪਾਏ ਆ, ਕਾਜੂ ਪਾਏ, ਇਲਾਇਚੀ ਪਾਈ ਆ ਬਹੁਤ ਚੀਜ਼।
ਹੂੰ ਹੂੰ
ਇੱਕ ਇਹਨਾਂ ਦਾ ਜਿਹੜਾ ਇਹ ਜਿਹਨਾਂ ਰਗੜਦੇ ਆ, ਨਿੰਮ ਦਾ ਘੋਟਣਾ ਜਿੱਦਾਂ ਕਹਿੰਦੇ ਪੰਜਾਬੀ ਚ ਆਪਾਂ ਇਹਨੂੰ, ਵਧੀਆ ਆ ਇਹ ਜਾਣੀ ਕਿ।
ਹੂੰ ਆ ਮਤਲਬ ਲੱਗਦਾ ਕੁਦਰਤੀ ਚੀਜ਼ ਹੈ।
ਹਾਂਜੀ, ਕੁਦਰਤੀ ਚੀਜ਼ ਆ ਇਹ।
ਹੂੰ ਕਿੱਥੋਂ ਆਏ ਹੋ?
ਮੈਂ ਮੈਡਮ ਧੁਲੇਤਾ ਮੇਰਾ ਪਿੰਡ।
ਅੱਛਾ, ਐਡੀ ਦੂਰੋਂ ਸ਼ਰਦਾਈ ਪੀਣ ਲਈ ਆਏ ਹੋ?
ਹਾਂਜੀ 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 ਮੈਡਮ, ਨਹੀਂ ਉੱਦਾਂ ਵੀ ਇੱਥੇ ਗ੍ਰਹਿ ਆਪਾਂ ਲੋਕਲ ਹੀ ਲੰਘਦੇ ਵੜਦੇ ਰਹੀਦਾ ਤਾਂ।
ਪਤਾ ਲੱਗਾ ਸੀ ਇੱਥੇ ਸ਼ਰਦਾਈ ਦਾ ਲੰਗਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆ ਸੋ ਲਗਾਤਾਰ ਲੋਕ ਜਿਹੜੇ ਇੱਥੇ ਆ ਰਹੇ ਆ, ਸ਼ਰਦਾਈ ਦਾ ਸਵਾਦ ਲੈ ਰਹੇ ਆ।